Lambro India blog ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡਾ ਜਗਜੀਤ ਸਿੰਘ ਲਾਂਬਾ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ ਜੀ। ਅੱਜ ਆਪਣੇ ਕਰੋਕੋਡਾਈਲ ਜਿਹੜਾ ਪਲੱਸ ਮਾਡਲ ਨੇ, ਉਹ ਆਪਣੇ ਬੈਂਡ ਹੋ ਗਏ, ਬੈਂਡਿੰਗ ਉਹਨਾਂ ਨੂੰ ਕਰਤਾ ਤੇ ਉਹ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇਹ ਆਪਣੇ ਬੈਂਡਿੰਗ ਹੋ ਗਏ ਤੇ ਉਸ ਤੋਂ ਬਾਅਦ ਇਹ ਮੋੜੇ ਹੋਏ ਪਏ ਆ। ਹੋ ਗਏ ਤੇ ਕਿੰਨੇ, ਚਾਰ ਬਣਾਉਣੇ ਆ ਇਹ?
ਚਾਰ ਨੇ।
ਚਾਰ ਪੀਸ ਬਣਾਉਣੇ ਆ ਇਹ, ਰੈਡੀ ਕਰਨੇ ਤੇ ਲਗਭਗ ਇਹ ਬੈਂਡ ਹੋ ਗਏ, ਹਨਾ। ਹੁਣ ਉਸ ਤੋਂ ਬਾਅਦ ਇਹਨਾਂ ਨੂੰ ਜੋੜਿਆ ਜਾਊਗਾ, ਥੋੜਾ ਮੋਟਾ ਇਹਦੇ ਡੈਂਟ ਕੱਢਿਆ ਜਾਊਗਾ, ਫਿਰ ਆਪਾਂ ਇਹਨਾਂ ਨੂੰ ਮਤਲਬ ਜੋੜ ਦਾਂਗੇ, ਹਨਾ। ਤੇ ਕੱਲ ਆਪਣੇ ਪੇਂਟਰ ਆ ਜਿਹੜੇ ਦੋਵੇਂ ਆਏ ਨਹੀਂ ਸੀਗੇ, ਜੱਗੀ ਡਾਊਨ ਤਾਂ ਸਹੁਰੇ ਗਿਆ ਹੋਇਆ ਤੇ ਜਿਹੜਾ ਇਹ ਸੁਨੀਲ ਹੈ ਆਇਆ ਨਹੀਂ, ਉਹ ਦਿਖਾਉਣਾ ਤੁਹਾਨੂੰ। ਰਿਹਾ ਪੱਤੀਆਂ ਕੱਲ ਵਾਂਗੂ ਅਜੇ ਲੱਗਿਆ ਹੋਇਆ ਕੰਟੀਨਿਊ, ਕਈ ਘੰਟਿਆਂ ਦਾ ਕੰਮ ਇਹਦੇ ਕੋਲੇ ਲਗਾਤਾਰ ਪਿਆ ਪੈਂਡਿੰਗ ਹੈ। ਕਿੰਨਾ ਕੰਮ ਪਿਆ ਹੈ? ਕੰਮ ਬਹੁਤ ਪਿਆ ਜੰਟੇ ਕੋਲੇ। ਨਾਭੀ ਪੱਗ ਬੰਨੀਆਂ ਨੇ ਘੈਂਟ, ਤੇ ਪੱਗ ਘੈਂਟ ਲੱਗਦੀਆਂ ਨੇ। ਹੈਂ?
12 ਸਾਲ ਹੋ ਗਏ ਉਹਦੇ ਕੰਮ।
ਕਿਹੜਾ?
ਰੰਗ ਵਾਲਾ।
ਹਾਂ, ਕੀ ਕਰਾ ਰਹਾ ਹੈ?
12 ਸਾਲ।
कर करके छोड़ दिए काम।
12 ਸਾਲ।
ਕਿਹੜਾ?
12 ਸਾਲ।
ਕਿਹੜਾ ਕੰਮ ਕਰਦੇ ਨੂੰ?
ਆਹੀ ਕੰਮ ਕਰਦਾ, ਰੰਗ ਦਾ।
ਕਰਦਾ ਹੂੰ, ਕਿਆ ਕਹਿ ਸਕਦੇ ਆ, ਪੁਰਾਣੇ ਖਿਲਾੜੀ ਹੈ, ਆਪਾਂ ਨਵੇਂ ਰਹਿ ਗਏ ਹੈਂ।
ਮੈਂ ਕਿਹਾ ਆਉਂਦਾ ਕੋਈ ਨਾ, ਮੈਂ
ਮੈਂ ਕਰੂੰ ਬਾਤ, ਕਹਿੰਦਾ ਵੀ ਬਹੁਤ ਸਾਲ ਹੋ ਗਏ ਕੰਮ ਕਰਦੇ ਨੂੰ। ਹਾਂਜੀ ਸੁਨੀਲ ਪ੍ਰਧਾਨ ਜੀ, ਆਪਣੇ ਕੋਲੇ ਸੋਲਰ ਦਾ ਆਰਡਰ ਆਇਆ ਤਾਂ ਆਪਣਾ ਇਹ ਸਬ ਸੋਲਰ ਪੇਂਟ ਹੋਊਗਾ, ਉਸ ਤੋਂ ਬਾਅਦ ਜਾਊਗਾ ਇੱਕ ਬ੍ਰੌਡਕਾਸਟ ਦਾ ਤੇ ਇੱਕ ਸਬ ਸੋਲਰ ਦਾ। ਇਹ ਕਿਸੇ VIP ਬੰਦੇ ਨੂੰ ਜਾਣੇ ਆ, ਇਹ ਅਗਲੀਆਂ ਵੀਡੀਓ 'ਚ ਦੱਸਾਂਗੇ ਆਪਾਂ ਤੁਹਾਨੂੰ ਵੀ ਇਹ ਕਿਹਨੂੰ ਜਾਣੇ ਆ। ਤੇ ਹਰਮਨ ਪਿਆਰਾ ਲੋਕਾਂ ਦਾ ਉਹ ਬੰਦਾ ਹੈਗਾ ਜਿਹਨੂੰ ਇਹ ਜਾਣੇ ਆ ਦੋਵੇਂ। ਤੇ ਜਿੱਦੇ ਆਪਾਂ ਜਾਵਾਂਗੇ ਵੀਡੀਓ ਵੀ ਬਣਾਵਾਂਗੇ, ਬਟ ਉਦੋਂ ਪਹਿਲਾਂ ਆਪਾਂ ਨਾਂ ਨਹੀਂ ਦੱਸਦੇ ਤਾਂ, ਕਿਉਂਕਿ ਵੀਡੀਓ ਬਹੁਤ ਵਧੀਆ ਵਧੀਆ ਅੱਗੇ ਹੁੰਦੀਆਂ ਜਾਣਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਤੇ ਮਾਡਲ ਦਾ ਆਪਾਂ ਨਕਸ਼ਾ ਬਣਾਇਆ ਸੀਗਾ ਸਪੋਰਟਸ ਪਲੱਸ ਦੇ ਨਾਂ ਤੇ, ਤਾਂ ਇਹ ਆਪਣਾ ਰੈਡੀ ਹੋ ਗਿਆ, ਇਹ ਵੀ ਰੰਗ ਹੋ ਜਾਊਗਾ। ਉਸ ਤੋਂ ਬਾਅਦ ਇਹ ਝੂਲੇ ਝਾਲੇ ਜਿਹੜੇ ਤਕਰੀਬਨ ਸਾਰੇ ਹੋ ਰਹੇ ਨੇ। ਇਹ ਪੁਰਾਣਾ ਬਕਟ ਵੀ ਆਪਣਾ ਰੰਗ ਤੇ ਆ ਗਿਆ, ਜੇ ਕੱਲ ਆਏ ਹੁੰਦੇ ਇਹ ਤਾਂ ਆਪਣਾ ਇਹ ਰੰਗ ਹੋ ਜਾਣਾ ਸੀਗਾ। ਪਰ ਇਹ ਆਪਦੀ ਘਰ ਵਾਲੀ ਨੂੰ ਮੈਨੂੰ ਲੱਗਦਾ ਫਿਲਮ ਫੁਲਮ ਦਿਖਾਉਣ ਵਗ ਗਿਆ ਹੋਣਾ ਹੈ ਰੇ। ਤੇ ਸਾਨੂੰ ਕਹਿੰਦਾ ਵੀ ਢਿੱਡ ਦੁਖਦਾ ਮੇਰਾ। ਕੀ ਕਹਿ ਰਹਾ ਥਾ? मैडम ने कौन सी फिल्म दिखा के लाया है? क्यों बकवास मारा बैठ के?
हाँ भाई यार, सच्ची है।
हाँ।
बीमार हो रही थी भैया।
हाँ। कड़ा दिखा के, फतेहाबाद गया, सरसे गया था? हाँ। मान जा, पीसे लेके गया उस दिन तो।
GPS fit ਕਰ ਰੱਖਾ ਤੇਰੇ ਮੈਂ, ਉਹ ਲੋਕੇਸ਼ਨ ਬਤਾ ਰਿਹਾ ਥਾ ਫਤਿਹਾਬਾਦ ਕੀ। ਇਹ ਖਵਾ ਕੇ ਲਿਆਇਆ ਉਹਨਾਂ ਨੂੰ ਰਸਗੁੱਲੇ, ਗੁਲਾਬ ਜਾਮਣਾ। ਚਲੋ, ਐਤਵਾਰ ਨੂੰ ਗਿਆ ਹੋਣਾ, ਐਤਵਾਰ ਨੂੰ ਕਰਿਆ ਕਰੋ ਜੇ ਚੋਜ, ਬਾਕੀ ਕੰਮ ਤੇ ਧਿਆਨ ਦਿਆ ਕਰੋ। ਤੇ ਆਰਡਰ ਆਪਣਾ ਕੰਪਲੀਟ ਕਰਨਾ ਆਰਡਰ ਆਪਾਂ ਨੇ। ਚਲੋ, ਐਂ ਐਂ ਜਿਵੇਂ ਜਿਵੇਂ ਸਿਸਟਮ ਚੱਲਦਾ ਰਹੂਗਾ ਤੇ ਆਪਣਾ ਬੌਕਟਾਂ ਵੀ ਬਣਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਕਟਿੰਗ ਵਾਲੇ ਬੇਲੀ। ਕਟਿੰਗ ਹੋ ਜਾਂਦੀ ਹੈ ਸਪੋਰਟਸ ਮਾਡਲ ਦੀ। ਸਪੋਰਟਸ ਮਾਡਲ ਦੀ ਐਤਕੀ ਜ਼ਿਆਦਾ ਡਿਮਾਂਡ ਹੈ।
ਨਾ ਨਾ, ਇੰਗਲਿਸ਼।
ਤਾਂ ਆਪਣੇ ਸਪੋਰਟਸ ਮਾਡਲ ਇਹਦੇ ਤੇ ਤਿਆਰ ਹੋ ਗਏ, ਹਨਾ? ਉਸ ਹਿਸਾਬ ਨਾਲ ਵਾਰੀ ਵਾਰੀ। ਧੋਨੀ ਲੱਗ ਰਿਹਾ ਇਹਨਾਂ ਨੂੰ ਕੱਢਣ ਨਾਲ। ਫਿਰ ਧੋਨੀ, ਪੜੰਗਾ ਬਹੁਤ ਜਮ੍ਹਾਂ ਹੋ ਗਿਆ, ਜਿੰਨੇ ਜਣੇ ਛੁੱਟੀਆਂ ਮਾਰੀਆਂ। ਤੈਨੂੰ ਛੁੱਟੀ ਮਾਰਨ ਦਾ ਕੋਈ ਫਾਇਦਾ ਨਹੀਂ। ਇਹਦਾ ਕੰਮ ਉਨਾ ਹੀ ਚੜ੍ਹ ਜਾਂਦਾ ਉੱਤੇ। ਕਰਨਾ ਇਸੇ ਨੇ ਹੋਣਾ, ਜਦੋਂ ਮਰਜ਼ੀ ਆ ਕੇ ਕਰ ਲਾ। ਸਾਡੀਆਂ ਛੁੱਟੀਆਂ ਲੱਗ ਜਾਂਦੀਆਂ, ਸਾਡੇ ਪੈਸੇ ਘੱਟ ਲੱਗਦੇ ਆ। ਤੇ ਜੇ ਤੂੰ ਰੋਜ਼ ਆਵੇਂ, ਹਾਂ ਓਏ, ਜੇ ਤੂੰ ਰੋਜ਼ ਆਵੇਂ, ਫਿਰ ਤੈਨੂੰ ਕੰਮ ਘੱਟ ਕਰਨਾ ਪਊ, ਪੈਸੇ ਵੱਧ ਬਣਨ। ਚਲੋ, ਹੱਸਦਿਆਂ ਨੂੰ ਕੰਮ ਹੋ ਜਾਂਦਾ ਕਈ ਵਾਰੀ। ਤੇ ਲక్ష్ਮਣ, ਇਹਦੇ ਪਾਵਰ ਮਾਸਟਰ ਬਣਾ ਦਈਏ ਇਹਨੂੰ। ਇਹਦਾ ਬਣਾਇਆ ਕਿ ਸਿਸਟਮ ਕੋਈ?
ਬਸ ਉਵੇਂ ਲਾ ਲਾਂਗੇ।
ਤੇ ਰਾਜੂ ਲੱਗਿਆ, ਜਿਹੜਾ ਕੋਈ ਮਾੜਾ ਮੋਟਾ ਫਾਲਟ ਹੈ ਇਹਦੇ ਵਿੱਚ ਸਹੀ ਕਰਕੇ ਤੇ ਫਿਰ ਇਹ ਵੈਲਡਿੰਗ ਹੋ ਜਾਣਗੇ। ਬਾਕੀ ਤਾਂ ਇਹ ਹੁੰਦਾ ਵੀ ਮਿਹਨਤ ਦਾ ਕੰਮ ਹੈ ਸਾਰਾ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ ਕਰਾਹੇ ਤੇ, ਅੱਡੋ ਅੱਡ ਪਾਰਟ ਬਣਾਉਣੇ ਪੈਂਦੇ ਆ, ਫਿਰ ਇਹ ਜੋੜਨੇ ਪੈਂਦੇ ਆ। ਤੇ ਅੱਜ ਆਪਣੇ ਨਵੀਂ ਜੋੜੀ ਹੈ ਜਿਹੜੀ, ਉਹ ਡੋਲੂ ਬਣਾਊਗੀ। ਗੋਵਿੰਦਾ ਆਇਆ ਨੀਗਾ, ਕੋਈ ਕੰਮ ਹੋ ਗਿਆ ਹੋਣਾ ਉਹਨੂੰ ਜੋੜਨ। 8 ਫੁੱਟ ਹੈ।
ਉਰਲੇ ਤੇ, ਉਰਲੇ ਤੇ।
8 ਫੁੱਟ ਹੈ। ਇਹ ਆਪਣੇ ਕੋਲ ਫਿਕਸਚਰ ਬਣਿਆ ਹੋਇਆ, 8 ਦਾ 8, 9 ਦਾ 9, ਸਾਰੇ ਪੂਰੇ। फोरमैन जी इनको बताएंगे, थोड़ी सी इसके बारे में जानकारी देंगे, फिर जाके ਉਹ ਹੋ ਜਾਊਗਾ, ਬਣ ਜਾਊਗਾ। ਤੇ ਕੁੱਲਰੀਆਂ ਵਾਲੇ ਨੂੰ ਵੀ ਆਪਾਂ ਫਿਕਸਚਰ ਬਣਾ, ਉਹਨਾਂ ਸੁਰਾਖ ਮਾਰਨ ਵਾਲੇ ਵੀ ਸੁਰਾਖ 'ਚ ਫਰਕ ਨਾ ਪਵੇ। ਤੇ ਅੱਗੇ ਵੀ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਈਏ ਵੀ ਅੱਗੇ ਆਪਣਾ ਵੀ ਕੰਮ ਚੱਲ ਰਿਹਾ। ਉਹ ਜਿਹੜੇ ਕਰਾਹੇ ਸੀਗੇ ਕੰਪਲੀਟ ਫਿੱਟ ਹੋ ਗਏ।
ਆਪਣੀ ਕਟਿੰਗ ਮਸ਼ੀਨ 'ਚ ਆ ਗਈ ਪ੍ਰੋਬਲਮ, ਕੋਈ ਤਾਰ ਤੂਰ ਮੱਚ ਗਈ ਇਹਦੀ। ਤੇ ਗੁਰਨਾਮ ਹੋਰੀ ਤੇ ਕਿਵੇਂ ਘੁਮਾ ਲੈ ਇਹਨੂੰ, ਘੁਮਾ ਕੇ ਕਰਦੇ ਹੈਂ। ਹਾਂ, ਆਹ ਉਤਲਾ ਨਾ ਡਿੱਗ ਪਏ। ਨਹੀਂ, ਤਾਰ ਮੱਚ ਗਈ ਇਹਦੀ, ਤਾਂ ਕਰਕੇ ਇਹ 'ਚ ਪ੍ਰੋਬਲਮ ਆ ਗਈ, ਮਸ਼ੀਨ ਰੁਕ ਗਈ। ਚਲੋ ਫਿਰ ਇਹਨੂੰ ਚਲਾਵਾਂਗੇ ਆਪਾਂ। ਬਾਕੀ ਆਪਣੇ ਜਿਹੜੇ ਕਰਾਹੇ ਆ ਗੁਰਨਾਮ ਜੋੜਨਾ ਸ਼ੁਰੂ ਕਰਤੇ। ਕਰੋਕੋਡਿਲ ਪਲੱਸ ਮਾਡਲ ਆ ਜਿਹੜਾ, ਉਹ ਆਪਣੇ ਇੱਕ ਸਪੈਸ਼ਲੀ ਕਸਟਮਰ ਨੂੰ ਜਾਂਦੇ ਆ, ਉਹਦੇ ਵਾਸਤੇ ਹੀ ਉਹ ਡਿਜ਼ਾਈਨ ਕੀਤਾ ਸੀਗਾ। ਤੇ ਦੂਸਰੇ ਨੂੰ ਨਹੀਂ ਆਪਾਂ ਛੇਤੀ ਛੇਤੀ ਦਿੰਦੇ। ਜੇ ਸਟਾਕ ਬਚ ਜੇ, ਕਈ ਵਾਰੀ ਬਣਾਇਆ ਹੋਇਆ ਫਿਰ ਦਿੰਦੇ ਆ, ਨਹੀਂ ਤਾਂ ਉਹ ਇੱਕ ਬੰਦੇ ਵਾਸਤੇ ਹੀ ਆਪਾਂ ਬਣਾਉਂਦੇ ਆ ਤੇ ਉਸੇ ਨੂੰ ਹੀ ਆਪਾਂ ਉਹ ਦਿੰਦੇ ਆ, ਹਨਾ। ਤੇ ਇੱਧਰ ਆਪਣੇ ਜਿਹੜੇ ਝੂਲੇ ਤੇ ਆਪਾਂ ਜਿਹੜੀ ਗੰਨ ਲਿਆਏ ਸੀ ਵੱਡੀ, ਇਹ ਬਹੁਤ ਇਹਨਾਂ ਨੂੰ ਕਿਵੇਂ ਕੁੱਲਰੀਆਂ ਕਿਵੇਂ ਕਰਤੇ ਗੰਨ ਨੂੰ ਸੌਖੇ ਕੇ ਹੈ ਕਿ ਨਹੀਂ? ਕੋਈ ਫਾਇਦਾ ਨਹੀਂ?
ਫਾਇਦਾ ਜੀ ਬਹੁਤ।
ਬਹੁਤ ਫਾਇਦਾ ਹੈ। ਤੇ ਪਹਿਲਾਂ ਨਟ ਕੱਸਣ ਨੂੰ ਵਾਹਵਾ ਟਾਈਮ ਲੱਗ ਜਾਂਦਾ, ਜ਼ੋਰ ਵੀ ਲੱਗਦਾ ਸੀਗਾ, ਪਰ ਹੁਣ ਮਿੰਟੋ ਮਿੰਟ ਹੀ ਇਹ ਕੱਸੀ ਜਾਂਦੀ ਹੈ। ਕਿੰਨੇ ਕਰਾਹਿਆਂ ਦੇ ਫਿੱਟ ਕਰਨੇ ਆ ਇਹ ਤਾਂ?
ਚਾਰ ਪੰਜ ਕਰਾਹੇ ਦੇਣੇ।
ਉਹ ਜਿਹੜੇ ਹੈਵੀ ਵਾਲੇ ਆਪਾਂ ਉਹ ਤਾਂ ਬਾਅਦ ਚ ਆਪਣੇ ਅੱਡ ਨੇ, ਉਹ ਨਾ ਗਿਣੀਂ।
ਨਾ, ਕੋਈ ਗੱਲ ਨਹੀਂ।
ਇਹ ਤਾਂ ਅੱਡ ਦੇਣੇ ਆ ਨਾ।
ਹਾਂਜੀ ਹਾਂ।
ਤੇ ਇੱਧਰ ਆਪਣੀਆਂ ਡੋਲੂ ਜੋੜਨਾ ਸ਼ੁਰੂ ਕਰਤਾ ਇਹਨਾਂ ਨੇ, ਜੋੜ ਰਹੇ ਆ। ਲਾ ਰਾਜੂ ਤੂੰ। ਰਾਜੂ ਤੇ ਰਾਜੂ ਦਾ ਭਤੀਜਾ। ਟੇਢਾ ਟੇਢਾ ਕਿਵੇਂ ਦੇਖਦਾ ਸੀ ਤੂੰ ਇਹ? ਹੈਂ? ਕਿ ਗਲਤ ਕਰਦਾ ਕੁਛ? ਦੱਸ ਦੇ। ਇਹ ਨਹੀਂ। ਚੱਲ ਗਿਆ ਤੇਰੇ ਤੇ ਹੁਣ ਚੈਨਲ?
ਸਹੀ ਗੱਲ।
ਨਾ, ਖਰਾਬ ਹੋ ਗਿਆ ਇਹ ਜੁਗਾੜ ਜਿਹਾ। ਇੱਧਰ ਜਿਹੜਾ ਆਪਣਾ ਸਬ ਸੋਲਰ ਸੀਗਾ, ਉਹ ਹੋ ਗਿਆ ਰੈਡੀ ਗ੍ਰੀਨ। ਆਹੀ ਰੰਗ ਕਰਿਆ ਹੋਇਆ ਤੂੰ ਤੜਕੇ ਦਾ, ਕਰ ਲਾ ਹੋਰ। ਰੰਗ ਹੋ ਗਿਆ ਇਹਨੂੰ ਓਕੇ ਰਿਪੋਰਟ।
ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਆ ਇਹਦੇ ਚਿਲਕਣਾ ਜਿਹਾ ਰੰਗ ਕਰ ਦੇ ਲੈਂਬਰੋ ਤੇ। ਹੋਰ ਵੀ ਕੁਛ ਕਰ ਲਾ, ਕੰਮ ਚੜ੍ਹ ਜੂਗਾ, ਦਿਨ ਰਾਤ ਉਰੀ ਰੱਖੂੰਗਾ, ਫਿਰ ਘਰ ਵਾਲੀ ਨੂੰ ਮਿਲਣ ਕਣੀ ਤਰਸੇਗਾ।
ਕੋਈ ਨਹੀਂ ਬਾਈ।
ਕੋਈ ਨਹੀਂ ਕੀ, ਫਿਰ ਕਹੇਗਾ ਮੈਨੂੰ ਬੁਲਾਵਾ ਕਹਦੇ ਕਹਿੰਦੀ। ਇਹ ਹੋ ਗਿਆ ਤਿਆਰ ਤੇ ਤਿਆਰ ਨੇ ਇਹ ਵੀ ਦੇਣੇ ਆਪਾਂ ਚਾਰੇ। ਚਾਰ ਗਾਟੇ ਇਹਨਾਂ ਦੇ ਤਿਆਰ ਹੋਣ ਵਾਲੇ ਆ। ਹੁਣ ਕਿਹੜੇ ਲਾਉਣ ਨੂੰ ਕਿਹਾ ਤੈਨੂੰ? ਹੈਂ? ਹੁਣ ਤੈਨੂੰ ਕਿਹੜੇ ਲਾਉਣ ਨੂੰ ਕਿਹਾ ਹੈ?
ਹਾਂ।
ਹੈਂ?
Post model.
ਹਾਂ, ਹਾਂ।
ਜਾਂ ਫਿਰ ਨਵਾਂ ਮਾਡਲ ਮਾਰਨਾ ਮੇਲਾ।
ਸਤਿਗੁਰ ਨੇ ਕਿਹੜੇ ਕਿਹਾ ਤੈਨੂੰ ਹੁਣ?
अभी तो कुछ नहीं किया भाई उसने।
ਤੇ ਫਿਰ ਪੁੱਛ ਲੈ ਫਿਰ, ਕਦੋਂ ਕਹੇਗਾ, ਸਾਰਾ ਦਿਨ ਤਾਂ ਟਪਾਤਾ। ਲੈ ਗਿਆ ਹੈ ਓਏ, ਅੱਜ ਦੀ ਦਿਹਾੜੀ ਤਾਂ ਫ੍ਰੀ ਚ ਹੀ ਲੈ ਗਿਆ।
ਕਾਹਦੀ ਬਾਈ ਫਿਰ ਇਹ?
ਓਏ, ਇਹ ਤਾਂ ਕਰਿਆ, ਕਰਿਆ, ਕਰਿਆ ਫਿਰ। ਪਹਿਲਾਂ ਵੀ ਤੁਸੀਂ ਕਰਿਆ ਸੀ, ਮੈਂ ਤਾਂ ਕਰਿਆ ਨਹੀਂ। ਪਹਿਲਾਂ ਹੀ ਚੱਜ ਨਾਲ ਕਰ ਲਿਆ ਕਰੋ।
ਮੈਂ ਕਿੱਥੇ ਕਰਿਆ ਬਾਈ, ਮੈਂ ਤਾਂ ਆਇਆ ਨਹੀਂ, ਮੈਂ ਤਾਂ ਘਰੇ ਹੀ ਸੀ।
ਅੱਛਾ।
ਤਾਂ ਉਹਨੇ ਮਾਰੇ ਸੀ। ਹਾਂ, ਹਾਂ। ਮੈਂ ਦੁਬਾਰੇ ਮਾਰ ਕੇ ਗ੍ਰਾਈਂਡਰ ਮਸ਼ੀਨ ਭਰ ਕੇ ਹੁਣ, ਹਾਂ, ਹੁਣ ਬਣਾਇਆ ਵਧੀਆ, ਦੇਖਦਾ ਪਿਆ ਨਾ ਬਾਈ।
ਵਾਹ ਯਾਰ।
ਮਾਰਦਾ ਸਹੀ।
ਚਲੋ। ਚੱਲ ਤੂੰ ਛੇਤੀ ਛੇਤੀ ਰੰਗ ਪੁੱਛ ਕੇ ਰੰਗ ਕਰ। ਮਸ਼ੀਨ ਆਪਣੀ ਚੱਲ ਪਈ, ਤਾਰ ਤੂਰ ਇਹਨਾਂ ਨੇ ਲਾਤੀ। ਇਹ ਖੜ੍ਹਾ ਜਨਰੇਟਰ, ਇਹਦੀ ਸਰਵਿਸ ਕਰਾਉਣੀ ਸੀਗੀ ਤੇ ਸਰਵਿਸ ਹਜੇ ਹੋ ਨਹੀਂ ਪਾਈ। ਅੱਜ ਤੁਹਾਨੂੰ ਬਾਹਰੋਂ ਦਿਖਾਉਣੇ ਆਪਾਂ। ਇੱਧਰ ਆਪਣੇ ਜਿੱਧਰੋਂ ਆਪਣਾ ਫੈਕਟਰੀ ਦਾ ਗੇਟ ਨਿਕਲਦਾ, ਉੱਧਰ ਆਫਿਸ ਦਾ ਨਿਕਲਦਾ ਦੂਸਰੇ ਪਾਸੇ। ਤੇ ਇੱਧਰ ਆਪਾਂ ਨੇ ਜਾਮਣਾਂ ਲਾਈਆਂ ਸੀ, ਆਪਾਂ ਆਪ ਹੀ ਲਾਈਆਂ ਸੀ, ਵਾਹਵਾ ਟਾਈਮ ਹੋ ਗਿਆ। ਤੇ ਐਤਕੀਂ ਮੇਰੇ ਖਿਆਲ 'ਚ ਇਹ ਫਲ ਦੇ ਜਾਣਗੀਆਂ, ਪੂਰੀਆਂ ਵੱਡੀਆਂ ਹੋ ਗਈਆਂ ਇਹ, ਕਿਉਂਕਿ ਪੇੜ ਪੌਦਿਆਂ ਦਾ ਮੈਨੂੰ ਬਹੁਤ ਸ਼ੌਂਕ ਹੈ। ਇੱਧਰ ਵੀ ਆਪਣੇ ਸਮਾਨ ਪਿਆ ਸਾਰਾ, ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਇਹ ਸੜਕ ਬਣੀ ਆ ਹੁਣ ਲੇਟੈਸਟ ਹੀ। ਤੇ ਅੱਜ ਦਾ ਵੀਡੀਓ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਤੇ ਜਿਹੜੇ ਮੇਰੇ ਭੈਣ ਭਾਈਆਂ ਨੇ ਵੀਡੀਓ ਦੇਖਿਆ, ਧੰਨਵਾਦ ਉਹਨਾਂ ਦਾ। ਜਿਹੜੇ ਪਹਿਲੀ ਵਾਰੀ ਆਏ ਆ ਚੈਨਲ ਤੇ, ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਅੱਗੇ ਤੁਹਾਨੂੰ ਵੀਡੀਓ ਮਿਲ ਜਾਣ। ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਤੇ ਕਿਵੇਂ ਹੈ। ਤੇ ਜੇ ਕਿਸੇ ਨੇ ਕੋਈ ਇੰਪਲੀਮੈਂਟ ਲੈਣਾ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਤੇ ਓਨਾ ਤੱਕਰ ਸਾਰਿਆਂ ਨੂੰ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।